ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਬੀਤੇ ਦਿਨੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਥੇਦਾਰ ਅਵਤਾਰ ਸਿੰਘ ਮੱਕੜ ਅਤੇ ਦਿੱਲੀ ਕਮੇਟੀ ਦੇ ਜਨਰਲ ਸਕੱਤਰ ਮਨਜਿੰਦਰ ਸਿੰਘ ਸਰਸਾ ਨੇ ਅਕਾਲ ਤਖਤ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਜੀ ਦੇ ਨਾਲ ਉਹਨਾਂ ਦੀ ਰਿਹਾਇਸ਼ ਤੇ ਲੰਬੀ ਮੀਟਿੰਗ ਕੀਤੀ, ਜਿਸ ਤੋਂ ਬਾਅਦ ਅਫਵਾਹਾਂ ਦਾ ਦੌਰ ਨਿਰੰਤਰ ਚੱਲ ਰਿਹਾ ਹੈ। ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਤੇ ਦਿਨੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਥੇਦਾਰ ਅਵਤਾਰ ਸਿੰਘ ਮੱਕੜ ਅਤੇ ਦਿੱਲੀ ਕਮੇਟੀ ਦੇ ਜਨਰਲ ਸਕੱਤਰ ਮਨਜਿੰਦਰ ਸਿੰਘ ਸਰਸਾ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਜੀ ਦੇ ਨਾਲ ਉਹਨਾਂ ਦੀ ਰਿਹਾਇਸ਼ ਤੇ ਲੰਬੀ ਮੀਟਿੰਗ ਕੀਤੀ, ਜਿਸ ਤੋਂ ਬਾਅਦ ਅਫਵਾਹਾਂ ਦਾ ਦੌਰ ਨਿਰੰਤਰ ਚੱਲ ਰਿਹਾ ਹੈ। ਇਹ ਮੀਟਿੰਗ ਕਿਉਂ ਹੋਈ, ਇਸ ਦੇ ਤੁਸੀਂ ਕੀ ਸਿੱਟੇ ਕੱਢਦੇ ਹੋ ਤੇ ਇਹਨਾਂ ਅਫਵਾਹਾਂ ਪਿੱਛੇ ਕੀ ਕਾਰਨ ਹਨ, ਇਸ ਬਾਰੇ ਚਾਨਣਾ ਪਾਓ।
ਦੇਖੋ ਬੀਬਾ, ਜਿਹੜੇ ਹਾਲਾਤਾਂ 'ਚ ਇਹ ਮੀਟਿੰਗ ਹੋਈ, ਖਾਸ ਕਰਕੇ ਕਿਉਂਕਿ ਕੱਲ੍ਹ ਜਥੇਦਾਰ ਅਵਤਾਰ ਸਿੰਘ ਮੱਕੜ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਦੇ ਬੇਟੇ ਦੀ ਦੂਜੀ ਬਰਸੀ ਦੇ ਸਮਾਗਮ ਸੀ ਲੁਧਿਆਣੇ, ਤੇ ਉਸ ਸਮਾਗਮ ਦੇ ਵਿੱਚ ਸੁਖਬੀਰ ਬਾਦਲ ਵੀ ਆਇਆ ਸੀ, ਮਨਜਿੰਦਰ ਸਿੰਘ ਸਿਰਸਾ ਵੀ ਸੀ ਤੇ ਹੋਰ ਬਹੁਤ ਸਾਰੇ, ਕਿਰਪਾਲ ਸਿੰਘ ਬਡੂੰਗਰ, ਹੋਰ ਬਹੁਤ ਸਾਰੇ ਅਕਾਲੀ ਆਗੂ ਤੇ ਧਾਰਮਿਕ ਸ਼ਖਸੀਅਤਾਂ ਉੱਥੇ ਪਹੁੰਚੀਆਂ ਹੋਈਆਂ ਸੀ।
ਜੀ।
ਤੇ ਉੱਥੇ ਹੀ ਭੋਗ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਜਥੇਦਾਰ ਅਵਤਾਰ ਸਿੰਘ ਮੱਕੜ ਨਾਲ ਗੁਰਦੁਆਰਾ ਸਾਹਿਬ ਦੇ ਜਿਹੜਾ ਦਫ਼ਤਰ ਦੇ ਕਮਰੇ 'ਚ ਬੈਠ ਕੇ ਅੱਧਾ ਘੰਟਾ ਇਕੱਲਿਆਂ ਨੇ ਮੀਟਿੰਗ ਕੀਤੀ। ਉਹ ਤੋਂ ਬਾਅਦ ਬਾਕੀ ਸਾਰੇ ਜਿਹੜੇ ਆਗੂ ਸੀ ਉਹਨਾਂ ਨੂੰ ਨਾਲ ਲੈ ਕੇ ਵੀ ਮੀਟਿੰਗ ਕੀਤੀ। ਤੇ ਉਸ ਤੋਂ ਬਾਅਦ ਇਹ ਦੋਨੇ ਵਿਅਕਤੀ ਜਿਹੜੇ ਅਵਤਾਰ ਸਿੰਘ ਮੱਕੜ ਤੇ ਮਨਜਿੰਦਰ ਸਿੰਘ ਸਰਸਾ, ਦੋਨੇ ਵਿਅਕਤੀ ਸੀ ਜਿਹੜੇ ਉਸ ਤੋਂ ਬਾਅਦ ਅੰਮ੍ਰਿਤਸਰ ਲਈ ਚਲੇ ਗਏ।
ਜੀ।
ਤੇ ਉਸ ਤੋਂ ਬਾਅਦ ਸੁਖਬੀਰ ਬਾਦਲ ਵੀ ਅੰਮ੍ਰਿਤਸਰ ਪਹੁੰਚਿਆ। ਸੋ ਅੰਮ੍ਰਿਤਸਰ ਜਾ ਕੇ ਇਹਨਾਂ ਦੋਨਾਂ ਆਗੂਆਂ ਨੇ, ਮੱਕੜ ਤੇ ਸਿਰਸੇ ਨੇ, ਜਥੇਦਾਰ ਗਿਆਨੀ ਗੁਰਬਚਨ ਸਿੰਘ ਜਿਹੜੇ ਅਕਾਲ ਤਖਤ ਦੇ ਜਥੇਦਾਰ ਨੇ, ਉਹਨਾਂ ਦੇ ਘਰ ਜਾ ਕੇ ਉਹਨਾਂ ਦੇ ਨਾਲ ਮੀਟਿੰਗ ਕੀਤੀ। ਮੀਟਿੰਗ ਹੈ ਜਿਹੜੀ, ਉਹਦੇ ਵਿੱਚ ਕੀ ਕੁਝ ਹੋਇਆ ਇਸ ਬਾਰੇ ਨਾ ਤਾਂ ਮੱਕੜ ਨੇ ਕਿਸੇ ਨੂੰ ਕੁਝ ਦੱਸਿਆ, ਨਾ ਜਥੇਦਾਰ ਅਕਾਲ ਤਖਤ ਨੇ ਕਿਸੇ ਨੂੰ ਕੁਝ ਦੱਸਿਆ ਕਿ ਉਹਦੇ ਕੋਲ ਮੱਕੜ ਤੇ ਸਿਰਸਾ ਕਿਉਂ ਆਏ ਸੀ।
ਹਾਂਜੀ। ਹਾਂਜੀ।
ਉਹਨਾਂ ਨੇ ਕੋਈ ਜਾਣਕਾਰੀ ਨਹੀਂ ਦਿੱਤੀ ਮੀਡੀਆ ਨੂੰ। ਇਸੇ ਹੀ ਤਰ੍ਹਾਂ ਮੱਕੜ ਤੇ ਸਿਰਸੇ ਨੇ ਮੀਡੀਆ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਕਿ ਆਖਰ ਨੂੰ ਉਹ ਇਸ ਸਮੇਂ ਅਚਾਨਕ ਜਥੇਦਾਰ ਕੋਲ ਕਿਉਂ ਗਏ ਸੀ।
ਬਿਲਕੁਲ।
ਇਸ ਕਾਰਨ ਕਿਉਂਕਿ ਕਿਸੇ ਨੇ ਕੋਈ ਜਾਣਕਾਰੀ ਨਹੀਂ ਦਿੱਤੀ, ਇਸ ਕਾਰਨ ਅਫਵਾਹਾਂ ਸੀ ਜਿਹੜੀਆਂ ਉਹ ਚੱਲਣੀਆਂ ਹੀ ਸੀ, ਉਹਨਾਂ ਦਾ ਦੌਰ ਚੱਲਣਾ ਹੀ ਸੀ। ਕਿਉਂਕਿ ਇਹ ਗੱਲ ਚੱਲ ਰਹੀ ਸੀ ਕਿ ਕਿਤੇ ਨਾ ਕਿਤੇ ਬਾਦਲ ਇਹ ਵੀ ਸੋਚ ਰਿਹਾ ਕਿ ਜਥੇਦਾਰਾਂ ਦੀ ਬਲੀ ਦੇ ਕੇ ਇਸ ਮਾਮਲੇ ਨੂੰ ਠੰਡਾ ਕਰ ਦਿੱਤਾ ਜਾਵੇ।
ਹਾਂਜੀ।
ਤੇ ਇਸ ਕਾਰਨ ਜਿਹੜੀ ਸਭ ਤੋਂ ਪਹਿਲੀ ਅਫਵਾਹ ਜਿਹੜੀ ਉਹ ਚੱਲੀ ਕਿ ਜਥੇਦਾਰ ਦਾ ਅਸਤੀਫਾ ਜਿਹੜਾ ਉਹ ਲੈ ਲਿਆ ਗਿਆ, ਕਿਉਂਕਿ ਜਦੋਂ ਮੱਕੜ ਤੇ ਸਿਰਸਾ ਜਥੇਦਾਰ ਦੇ ਘਰੋਂ ਬਾਹਰ ਆਏ ਤੇ ਉਹਨਾਂ ਦੇ ਹੱਥ 'ਚ ਇੱਕ ਚਿੱਟਾ ਲਿਫਾਫਾ ਸੀ।
ਜੀ। ਜੀ।
ਸੋ ਚਿੱਟਾ ਲਿਫਾਫਾ ਉਹਨਾਂ ਦੇ ਹੱਥ ਸੀ, ਚਿਹਰੇ ਤੇ ਉਹਨਾਂ ਦੇ ਮੁਸਕਰਾਹਟ ਸੀ ਤੇ ਜਿਹੜਾ ਜਥੇਦਾਰ ਦਾ ਬੇਟਾ ਸੀ ਉਹ ਉਹਦਾ ਚਿਹਰਾ ਪੂਰੀ ਤਰ੍ਹਾਂ ਉਤਰਿਆ ਹੋਇਆ ਸੀ। ਸੋ ਇਸ ਗੱਲ ਨੂੰ ਦੇਖਦਿਆਂ ਹੋਇਆਂ ਜਿਹੜਾ ਉੱਥੇ ਮੀਡੀਆ ਵਾਲੇ ਸੀ ਉਹਨਾਂ ਨੇ ਇੱਕ ਅੰਦਾਜ਼ਾ, ਇਸ ਗੱਲ ਦਾ ਅੰਦਾਜ਼ਾ ਲਾਇਆ ਕਿ ਜਿਹੜੇ ਇਹ ਵਿਅਕਤੀ ਖੁਸ਼ ਜਾ ਰਹੇ ਨੇ ਤੇ ਜਥੇਦਾਰ ਦਾ ਮੁੰਡਾ ਜਿਹੜਾ ਉਹ ਬੜਾ ਅਫਸੋਸ ਦੇ ਵਿੱਚ ਆ, ਉਹਦਾ ਚਿਹਰਾ ਉਤਰਿਆ ਹੋਇਆ, ਇਹਦਾ ਮਤਲਬ ਹੈ ਕਿ ਜਥੇਦਾਰ ਤੋਂ ਅਸਤੀਫਾ ਜਿਹੜਾ ਉਹ ਲੈ ਲਿਆ ਗਿਆ।
ਹਾਂਜੀ।
ਪਰੰਤੂ ਨਾਲ ਦੀ ਨਾਲ ਇੱਕ ਹੋਰ ਗੱਲ ਚੱਲੀ ਕਿ ਜਿਹੜਾ ਜਥੇਦਾਰ ਵੱਲੋਂ ਐਲਾਨ ਕੀਤਾ ਗਿਆ ਕਿ ਇਹ ਜਿਹੜਾ ਸੌਦਾ ਸਾਧ ਦੇ ਮਾਫੀ ਦਾ ਫੈਸਲਾ ਕੀਤਾ ਗਿਆ ਉਸ ਤੇ ਪੁਨਰ ਵਿਚਾਰ ਕਰਨ ਲਈ, ਉਸ ਤੇ ਪੁਨਰ ਵਿਚਾਰ ਕਰਨ ਦੇ ਲਈ ਇੱਕ ਸਲਾਹਕਾਰ ਕਮੇਟੀ ਆ ਜਿਹੜੀ ਉਹਦਾ ਗਠਨ ਕੀਤਾ ਜਾਊਗਾ, 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਜਾਊਗਾ।
ਜੀ। ਜੀ।
ਉਸ ਸਲਾਹਕਾਰ ਕਮੇਟੀ ਦੇ ਵਿੱਚ 7 ਮੈਂਬਰ ਕਿਹੜੇ-ਕਿਹੜੇ ਹੋਣ, ਸੋ ਇਸ ਬਾਰੇ ਮੱਕੜ, ਸਿਰਸਾ ਤੇ ਜਥੇਦਾਰ ਨੇ ਬੈਠ ਕੇ ਵਿਚਾਰ ਚਰਚਾ ਕੀਤੀ ਆ ਤੇ ਉਹ ਕਮੇਟੀ ਦੇ ਨਾਮ ਸੀ ਜਿਹੜੇ ਉਹ ਲਗਭਗ ਮੁਕੰਮਲ ਕਰ ਲਏ ਗਏ, ਫਾਈਨਲ ਕਰ ਲਏ ਗਏ।
ਜੀ।
ਸੋ ਇਹ ਅਫਵਾਹ ਵੀ ਆ ਜਿਹੜੀ ਚੱਲੀ ਆ ਕਿ ਉੱਥੇ ਸਿਰਫ ਕਮੇਟੀ ਆ ਜਿਹੜੀ ਬਣਾਉਣ ਦੇ ਲਈ, ਸਲਾਹਕਾਰ ਕਮੇਟੀ ਆ ਜਿਹੜੀ ਉਹ ਬਣਾਉਣ ਦੀ ਗੱਲ ਕੀਤੀ ਗਈ ਆ, ਉਹਦੇ ਮੈਂਬਰਾਂ ਦੇ ਨਾਮਾਂ ਬਾਰੇ ਵਿਚਾਰ ਕੀਤਾ ਗਿਆ ਤੇ ਕਿਉਂਕਿ ਜਿਸ ਤਰ੍ਹਾਂ ਦੀਆਂ ਪਰਿਸਥਿਤੀਆਂ ਸੀ, ਜਿਸ ਤਰ੍ਹਾਂ ਦਾ ਰਹੱਸਪੂਰਨ ਮਾਹੌਲ ਇਹਨਾਂ ਨੇ ਪੈਦਾ ਕੀਤਾ ਸੀ, ਉਸ ਕਾਰਨ ਜਥੇਦਾਰ ਦੇ ਅਸਤੀਫੇ ਦੀ ਗੱਲ ਵੀ ਆ ਜਿਹੜੀ ਉਹ ਵੀ ਅਫਵਾਹਾਂ ਦੇ ਰੂਪ ਦੇ ਵਿੱਚ ਬਾਹਰ ਆਈ ਆ।
ਜੀ। ਜੇ ਸੌਦਾ ਸਾਧ ਨੂੰ ਮਾਫੀ ਦੇ ਮਾਮਲੇ ਦੇ ਵਿੱਚ ਪੁਨਰ ਵਿਚਾਰ ਦੇ ਲਈ ਕਮੇਟੀ ਗਠਿਤ ਕੀਤੀ ਜਾਂਦੀ ਹੈ, ਫਿਰ ਉਹ ਕਮੇਟੀ ਗਠਿਤ ਕਰਨ ਦਾ ਤੁਸੀਂ ਕੀ ਅਰਥ ਕੱਢਦੇ ਹੋ?
ਦੇਖੋ, ਸਿੱਧੀ ਸਿੱਧੀ ਗੱਲ ਇਹ ਆ ਕਿ ਇੱਕ ਫੈਸਲਾ ਆ ਗਿਆ, ਉਸ ਫੈਸਲੇ ਤੇ ਜੇ ਅਸੀਂ ਪੁਨਰ ਵਿਚਾਰ ਕਰਦੇ ਹਾਂ ਤਾਂ ਅਸੀਂ ਇਸ ਗੱਲ ਨੂੰ ਪ੍ਰਵਾਨ ਕਰਦੇ ਹਾਂ ਕਿ ਉਹ ਫੈਸਲਾ ਕਿਤੇ ਨਾ ਕਿਤੇ ਗਲਤ ਹੈ, ਚਾਹੇ ਉਹ ਥੋੜਾ ਗਲਤ ਆ, ਚਾਹੇ ਉਹ ਬਹੁਤਾ ਗਲਤ ਆ, ਚਾਹੇ ਉਹ ਪੂਰਾ ਗਲਤ ਆ, ਚਾਹੇ ਉਹ ਅੱਧਾ ਗਲਤ ਆ।
ਹਾਂਜੀ। ਬਿਲਕੁਲ।
ਸੋ ਇਹ ਗੱਲ ਨੂੰ ਅਸੀਂ ਇੱਕ ਪ੍ਰਵਾਨ ਕਰਦੇ ਹਾਂ ਕਿ ਆਪਾਂ ਇੱਕ ਫੈਸਲਾ ਉਹਦੇ ਤੇ ਪੁਨਰ ਵਿਚਾਰ ਕਰ ਰਹੇ ਹਾਂ। ਪੁਨਰ ਵਿਚਾਰ ਦਾ ਮਤਲਬ ਇਹ ਹੈ ਕਿ ਪਹਿਲਾ ਫੈਸਲਾ ਜਿਹੜਾ ਉਹ ਪੂਰੀ ਤਰ੍ਹਾਂ ਦਰੁਸਤ ਨਹੀਂ।
ਹਾਂਜੀ। ਹਾਂਜੀ।
ਸੋ ਹੁਣ ਜਦੋਂ ਜਥੇਦਾਰਾਂ ਨੇ ਇਹ ਗੱਲ ਕਹਿ ਦਿੱਤੀ ਆ ਕਿ ਅਸੀਂ ਇੱਕ 7 ਮੈਂਬਰੀ ਸਲਾਹਕਾਰ ਕਮੇਟੀ ਬਣਾਵਾਂਗੇ ਜਿਹੜੀ ਇਸ ਫੈਸਲੇ ਤੇ ਵਿਚਾਰ ਕਰੂਗੀ ਤੇ ਉਸ ਅਨੁਸਾਰ ਜਿਹੜਾ ਅੱਗੋਂ ਵਾਲਾ ਫੈਸਲਾ ਜਿਹੜਾ ਉਹ ਲਿਆ ਜਾਊਗਾ। ਹੁਣ ਗੱਲਾਂ ਦੋ ਨੇ। ਪਹਿਲੀ ਗੱਲ ਤਾਂ ਇਹ ਕਿ ਇਸ ਗੱਲ ਨੂੰ ਪ੍ਰਵਾਨ ਕਰ ਲਿਆ ਗਿਆ ਕਿ ਫੈਸਲਾ ਕਿਤੇ ਨਾ ਕਿਤੇ ਗਲਤ ਆ।
ਹਾਂਜੀ।
ਦੂਸਰੀ ਗੱਲ ਜਿਹੜੀ ਮੁੱਖ ਰੂਪ ਦੇ ਵਿੱਚ ਹੈ ਕਿ ਆਖਰ ਨੂੰ ਇਹ ਸਲਾਹਕਾਰ ਕਮੇਟੀ ਬਣਾਉਣ ਦੀ ਗੱਲ ਉੱਠੀ ਕਿੱਥੋਂ ਆ, ਇਹਦੇ ਪਿੱਛੇ ਕਾਰਨ ਕੀ ਨੇ?
ਬਿਲਕੁਲ।
ਸੋ ਇਹਦੇ ਪਿੱਛੇ ਜਿਹੜਾ ਸਭ ਤੋਂ ਵੱਡਾ ਕਾਰਨ ਆ ਕਿ ਇਸ ਸਮੇਂ ਜਿਹੜਾ ਕੌਮ ਦੇ ਵਿੱਚ ਰੋਹ ਤੇ ਰੋਸ ਆ ਇਸ ਫੈਸਲੇ ਨੂੰ ਲੈ ਕੇ, ਉਸ ਰੋਹ ਨੂੰ, ਉਸ ਰੋਸ ਨੂੰ, ਉਸ ਰੋਸ ਦੇ ਉਬਾਲੇ ਨੂੰ ਜਿਹੜੇ ਭਾਂਬੜ ਨਿਕਲ ਰਹੇ ਨੇ ਉਹਨਾਂ ਨੂੰ ਠੰਡਾ ਕਰਨ ਦੇ ਲਈ ਇਹ ਇੱਕ ਸ਼ੋਸ਼ਾ ਛੱਡ ਦਿੱਤਾ ਗਿਆ ਕਿ ਸਲਾਹਕਾਰ ਕਮੇਟੀ ਹੈ ਜੀ ਉਹ ਇਸ ਫੈਸਲੇ ਤੇ ਪੁਨਰ ਵਿਚਾਰ ਕਰੂ। ਜਿਵੇਂ ਮੈਂ ਪਹਿਲਾਂ ਕਿਹਾ ਕਿ ਇਹ ਗੱਲ ਹੈ ਕਿ ਇੱਕ ਜੋ ਪੁਨਰ ਵਿਚਾਰ ਦੀ ਗੱਲ ਆ ਗਈ ਤਾਂ ਆਪਣੇ ਆਪ ਆ ਗਿਆ ਕਿ ਪਹਿਲਾ ਫੈਸਲਾ ਜਿਹੜਾ ਉਹ ਕਿਤੇ ਨਾ ਕਿਤੇ ਗਲਤ ਆ।
ਹਾਂਜੀ। ਬਿਲਕੁਲ।
ਸੋ ਜੇ ਜਥੇਦਾਰਾਂ ਨੇ ਫੈਸਲਾ ਗਲਤ ਲਿਆ ਫਿਰ ਉਹਨਾਂ ਦੀ ਸਜ਼ਾ ਕੀ ਆ?
ਬਿਲਕੁਲ।
ਜੇ ਉਹਨਾਂ ਨੇ ਫੈਸਲਾ ਗਲਤ ਲਿਆ ਕਿ ਉਸ ਫੈਸਲੇ ਤੇ ਇੱਕ ਕਮੇਟੀ ਬਣਾਉਣ ਦੀ ਲੋੜ ਬੈਠ ਗਈ ਆ। ਅਸੀਂ ਜਥੇਦਾਰਾਂ ਨੂੰ ਸੁਪਰੀਮ ਮੰਨਦੇ ਹਾਂ, ਜਦੋਂ ਜਥੇਦਾਰਾਂ ਦੇ ਫੈਸਲੇ ਤੇ ਅਸੀਂ ਇੱਕ ਕਮੇਟੀ ਨੂੰ ਗਠਨ ਕਰ ਰਹੇ ਹਾਂ ਤਾਂ ਮਤਲਬ ਉਹ ਸੁਪਰੀਮ ਨਹੀਂ।
ਹਾਂਜੀ। ਹਾਂਜੀ।
ਕਿੰਨੀਆਂ ਗੱਲਾਂ ਨੇ ਜਿਹੜੀਆਂ ਉਹ ਪ੍ਰਵਾਨ ਕੀਤੀਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਨਾਲ ਸਿੱਖੀ ਸਿਧਾਂਤਾਂ ਨੂੰ, ਪਰੰਪਰਾਵਾਂ ਨੂੰ, ਮਰਿਆਦਾ ਨੂੰ ਬਹੁਤ ਵੱਡਾ ਖੋਰਾ ਜਿਹੜਾ ਜਾਣਬੁੱਝ ਕੇ ਲਾਇਆ ਜਾ ਰਿਹਾ। ਸੋ ਇਸ ਕਮੇਟੀ ਦਾ ਸਿਰਫ ਤੇ ਸਿਰਫ ਇੱਕ ਜਿਹੜਾ ਅਸੀਂ ਪਹਿਲਾਂ ਵੀ ਗੱਲ ਕੀਤੀ ਆ ਕਿ ਸੌਦਾ ਸਾਧ ਵਾਲਾ ਜਿਹੜਾ ਫੈਸਲਾ ਇਹ ਨਾਗਪੁਰੀ ਤਖਤ ਨੇ ਕਰਾਇਆ। ਨਾਗਪੁਰੀ ਤਖਤ ਨੇ ਕਿਉਂ ਕਰਾਇਆ? ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਨੂੰ ਖੋਰਾ ਲਾਉਣਾ ਚਾਹੁੰਦੇ ਨੇ। ਅੱਜ ਜਥੇਦਾਰਾਂ ਦੀ ਜੋ ਕੌਮ ਦੇ ਵਿੱਚ ਹਾਲਾਤ ਹੋ ਗਏ ਨੇ, ਉਹ ਹਾਲਾਤ ਉਹ ਜਾਣਬੁੱਝ ਕੇ ਪੈਦਾ ਕੀਤੇ ਗਏ ਨੇ।
ਜੀ।
ਇਹ ਉਹਨਾਂ ਨੂੰ ਪਤਾ ਸੀ ਕਿ ਇਹ ਫੈਸਲੇ ਦੇ ਨਾਲ ਕੌਮ ਨੇ ਬਗਾਵਤ ਕਰ ਦੇਣੀ ਆ, ਚਾਹੇ ਕੋਈ ਵੀ ਹੋਵੇ, ਉਹਦੇ ਵਿਰੁੱਧ ਬਗਾਵਤ ਹੋ ਜਾਣੀ ਆ, ਉਹ ਸਾਡੇ ਸਾਹਮਣੇ ਆ।
ਹਾਂਜੀ।
ਸੋ ਇਹ ਜਿਹੜਾ ਕਮੇਟੀ ਵਾਲੀ ਗੱਲ ਆ, ਇਹਦੇ ਨਾਲ ਦੋ ਗੱਲਾਂ ਸਾਡੇ ਸਾਹਮਣੇ ਆ ਗਈਆਂ। ਇੱਕ ਤਾਂ ਇਹ ਕਿ ਜਥੇਦਾਰਾਂ ਦਾ ਫੈਸਲਾ ਜਿਹੜਾ ਉਹ ਸੁਪਰੀਮ ਨਹੀਂ, ਦੂਸਰਾ ਇਹ ਕਿ ਜਥੇਦਾਰਾਂ ਦਾ ਫੈਸਲਾ ਜਿਹੜਾ ਉਹ ਗਲਤ ਆ।
ਜੀ।
ਤੀਸਰੀ ਗੱਲ ਇਹ ਜਿਹੜੀ ਸਭ ਤੋਂ ਮੁੱਖ ਗੱਲ ਆ ਕਿ ਬਾਦਲ ਆ ਜਿਹੜਾ ਜਾਂ ਨਾਗਪੁਰੀ ਤਖਤ ਵਾਲੇ ਨੇ, ਜਦੋਂ ਉਹਨਾਂ ਨੂੰ ਇਹ ਲੱਗਿਆ ਕਿ ਹਾਲਾਤ ਜਿਹੜੇ ਇੰਨੇ ਬੇਕਾਬੂ ਹੋ ਗਏ ਨੇ, ਸੋ ਇਹਨਾਂ ਹਾਲਾਤਾਂ ਨੂੰ ਕਾਬੂ ਕਰਨ ਦੇ ਲਈ ਉਹਨਾਂ ਨੇ ਇੱਕ ਇਹ ਜਿਹੜਾ ਅਸੀਂ ਸਮਝਦੇ ਹਾਂ ਜਿਹਨੂੰ ਮਿੱਠੀ ਗੋਲੀ ਕਹਿ ਦਈਏ, ਸੋ ਇਹ ਇੱਕ ਮਿੱਠੀ ਗੋਲੀ ਦੇ ਦਿੱਤੀ ਆ ਕਿ ਇੱਕ ਸਲਾਹਕਾਰ ਕਮੇਟੀ ਦਾ ਗਠਨ ਕਰ ਦਿੱਤਾ ਜੀ, ਉਹ ਜੋ ਫੈਸਲਾ ਕਰੂਗੀ ਉਹ ਹੋ ਜਾਊਗਾ, ਤਾਂ ਕਿ ਲੋਕ ਨੇ ਜਿਹੜੇ ਉਹ ਸ਼ਾਂਤ ਹੋ ਕੇ ਇਸ ਮੁੱਦੇ ਨੂੰ ਭੁੱਲ ਵਿਸਰ ਕੇ ਆਪਣੇ ਘਰਾਂ 'ਚ ਬੈਠ ਜਾਣ ਤੇ ਜਿਹੜਾ ਫੈਸਲਾ ਆਉਣਾ, ਜਿਹੜਾ ਪੰਜ ਜਥੇਦਾਰਾਂ ਤੋਂ ਫੈਸਲਾ ਕਰਾਇਆ ਉਹੀ ਕਮੇਟੀ ਤੋਂ ਫੈਸਲਾ ਕਰਵਾ ਲੈਣਾ।
ਹਾਂਜੀ। ਬਿਲਕੁਲ। ਹਾਂਜੀ।
ਅੱਜ ਹਾਲਾਤ ਇਹ ਪੈਦਾ ਹੋ ਗਿਆ ਕਿ ਜਿਹਨੂੰ ਵੀ ਕਿਹਾ ਜਾਂਦਾ ਵੀ ਤੂੰ ਇਸ ਕਮੇਟੀ 'ਚ ਸ਼ਾਮਲ ਹੋ ਜਾ, ਉਹ ਅੱਗੋਂ ਹੱਥ ਜੋੜ ਦਿੰਦਾ।
ਜੀ।
ਸੋ ਇਹ ਸਥਿਤੀ ਪੈਦਾ ਹੋ ਗਈ ਆ ਸਾਡੇ ਸਾਹਮਣੇ ਕਿ ਕੋਈ ਵੀ ਬੰਦਾ ਹੈ ਜਿਹੜਾ ਉਹ ਇਸ ਕਮੇਟੀ 'ਚ ਸ਼ਾਮਲ ਹੋਣ ਲਈ ਤਿਆਰ ਨਹੀਂ। ਉਹਨੂੰ ਸਭ ਨੂੰ ਪਤਾ ਕਿ ਆਖਰ ਨੂੰ ਮੂੰਹ ਕਾਲਾ ਹੋਣਾ।
ਹਾਂਜੀ।
ਤੇ ਇਹ ਸਥਿਤੀ ਆ ਜਿਹੜੀ ਪੈਦਾ ਹੋਈ ਆ ਕਿ ਬਾਦਲ ਇਸ ਮਾਮਲੇ ਨੂੰ ਸਲਾਹਕਾਰ ਕਮੇਟੀ ਦੇ ਗਠਨ ਦੇ ਨਾਲ ਠੰਡਾ ਕਰਨਾ ਚਾਹੁੰਦਾ, ਪਰੰਤੂ ਇਸ ਸਮੇਂ ਕੌਮ ਦਾ ਜਿਹੜਾ ਉਬਾਲ ਆ, ਮੈਨੂੰ ਨਹੀਂ ਲੱਗਦਾ ਕਿ ਉਸ ਉਬਾਲ ਦੇ ਸਾਹਮਣੇ ਕੋਈ ਵਿਅਕਤੀ ਆ ਜਿਹੜਾ ਇਸ ਗੱਲ ਦੀ ਜੁਰਅਤ ਜਾਂ ਹੌਸਲਾ ਕਰੂਗਾ ਕਿ ਇਸ ਕਮੇਟੀ ਦੇ ਵਿੱਚ ਸ਼ਾਮਲ ਹੋਵੇ। ਸੋ ਬਾਕੀ ਇਸ ਕਮੇਟੀ ਦਾ ਜਦੋਂ ਐਲਾਨ ਹੋਊਗਾ, ਉਹਦੇ ਵਿੱਚ ਕਿਹੜੇ ਕਿਹੜੇ ਨਾਂ ਆਉਂਦੇ ਨੇ, ਉਹ ਤੋਂ ਬਾਅਦ ਸਾਰੀ ਸਥਿਤੀ ਆ ਜਿਹੜੀ ਉਹ ਸਪਸ਼ਟ ਹੋਊਗੀ।
ਜੀ। ਸੁਖਬੀਰ ਸਿੰਘ ਬਾਦਲ ਦਾ ਜਥੇਦਾਰ ਮੱਕੜ ਤੇ ਮਨਜਿੰਦਰ ਸਿੰਘ ਸਿਰਸਾ ਦਾ ਇਕੱਠੇ ਅੰਮ੍ਰਿਤਸਰ ਰਾਤ ਠਹਿਰਨਾ, ਇਸ ਤੋਂ ਤੁਸੀਂ ਕੀ ਅੰਦਾਜ਼ਾ ਲਗਾਉਂਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਹੜਾ ਨਵਾਂ ਸ਼ੋਸ਼ਾ ਛੱਡ ਰਹੇ ਹਨ?
ਦੇਖੋ ਵੀ ਜਿਹੜੀ ਆਪਾਂ ਵਾਰ-ਵਾਰ ਇੱਕ ਗੱਲ ਨੂੰ ਦੁਹਰਾਉਂਦੇ ਹਾਂ ਕਿ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ, ਇਹਨਾਂ ਦਾ ਇਸ ਵੇਲੇ ਇੱਕੋ ਇੱਕ ਨਿਸ਼ਾਨਾ ਜਿਹੜਾ ਉਹ 2017 ਦੀਆਂ ਚੋਣਾਂ ਨੇ।
ਜੀ।
2017 ਦੀਆਂ ਚੋਣਾਂ ਨੇ ਜਿਹੜੀਆਂ ਇਸ ਵੇਲੇ ਪਰਿਸਥਿਤੀਆਂ ਪੈਦਾ ਹੋ ਗਈਆਂ ਨੇ, ਉਹਦੇ ਵਿੱਚ ਜਿਹੜਾ ਚਿੱਟੇ ਮੱਛਰ ਵਾਲਾ ਜਿਹੜਾ ਨਰਮਾ ਬੈਲਟ ਆ, ਜਿਹੜੀ ਅਸੀਂ ਨਰਮਾ ਪੱਟੀ ਕਹਿੰਦੇ ਆ, ਉਹਦੀਆਂ 27 ਵਿਧਾਨ ਸਭਾ ਸੀਟਾਂ ਨੇ ਉਹ ਉਸ ਬੈਲਟ ਦੇ ਵਿੱਚ ਆਉਂਦੀਆਂ ਨੇ।
ਜੀ।
3 ਲੋਕ ਸਭਾ ਹਲਕੇ ਆਉਂਦੇ ਨੇ ਤੇ 27 ਵਿਧਾਨ ਸਭਾ ਸੀਟਾਂ ਆਉਂਦੀਆਂ ਨੇ। ਸੋ ਉਹਨਾਂ 27 ਸੀਟਾਂ ਤੇ ਅੱਜ ਦੀ ਤਰੀਕ ਦੇ ਵਿੱਚ ਅਸੀਂ ਸਮਝ ਸਕਦੇ ਹਾਂ ਕਿ ਬਾਦਲ ਦਲ ਦਾ ਮੁਕੰਮਲ ਸਫਾਇਆ, ਉਹ ਸਿਉਂਕ ਆ ਜਿਹੜੀ ਬਾਦਲ ਦਲ ਨੂੰ ਵੀ ਦੇ ਨਰਮੇ ਦੇ ਨਾਲ ਨਾਲ ਬਾਦਲ ਦਲ ਨੂੰ ਵੀ ਉਹ ਇਸ ਇਲਾਕੇ ਵਿੱਚ ਚਟਮ ਕਰ ਗਈ ਆ।
ਜੀ।
ਅਗਲੀ ਗੱਲ, ਕਿਉਂਕਿ ਸੌਦਾ ਸਾਧ ਵਾਲਾ ਮਾਮਲਾ ਜਿਹੜਾ ਉਹ ਵੀ ਇਸੇ ਹੀ ਬੈਲਟ ਦੇ ਵਿੱਚ ਜ਼ਿਆਦਾ ਹੈ, ਮਾਲਵਾ ਬੈਲਟ ਦੇ ਵਿੱਚ ਜ਼ਿਆਦਾ ਵਾ, ਮਾਝੇ ਤੇ ਦੁਆਬੇ ਦੇ ਵਿੱਚ ਉਹਦਾ ਪ੍ਰਭਾਵ ਆ ਜਿਹੜਾ ਉਹ ਬਹੁਤ ਘੱਟ ਆ। ਸੋ ਸੌਦਾ ਸਾਧ ਵਾਲਾ ਮੁੱਦਾ ਜਿਹੜਾ ਉਹ ਮਾਲਵੇ ਵਿੱਚ ਜ਼ਿਆਦਾ ਭਖਿਆ ਹੋਇਆ। ਇੱਥੇ ਜਿਹੜੀ ਸਿੱਖ ਵੋਟ ਆ ਜਿਹੜੀ ਉਹ ਇਸ ਮੁੱਦੇ ਨੂੰ ਲੈ ਕੇ ਬਾਦਲਾਂ ਨੂੰ ਮਤਲਬ ਵੋਟ ਪਾਉਣ ਵਾਲੀ ਗੱਲ ਤਾਂ ਬਹੁਤ ਦੂਰ, ਬਾਦਲਾਂ ਦਾ ਸਫਾਏ ਲਈ ਹਰ ਕੋਸ਼ਿਸ਼ ਆ ਜਿਹੜੀ ਉਹ ਹਰ ਸਿੱਖ ਆ ਜਿਹੜਾ ਉਹ ਕਰੂਗਾ।
ਜੀ।
ਸੋ ਇਹ ਜਿਹੜੀ ਸਥਿਤੀ ਪੈਦਾ ਹੋ ਗਈ ਆ, ਉਸ ਸਥਿਤੀ ਨੂੰ ਦੇਖਦਿਆਂ ਦੋਨੇ ਬਾਦਲ ਪਿਓ ਪੁੱਤ ਨੇ ਜਿਹੜੇ ਉਹ ਹੱਥਾਂ ਪੈਰਾਂ 'ਚ ਨੇ। ਉਹ ਚਾਹੁੰਦੇ ਨੇ ਕਿ ਇਹ ਮਸਲੇ, ਦੋਨੇ ਮਸਲੇ ਨੇ ਜਿਹੜੇ ਚਿੱਟੀ ਸਿਉਂਕ ਵਾਲਾ ਤੇ ਦੂਸਰੇ ਪਾਸੇ ਜਿਸ ਤਰ੍ਹਾਂ ਉਹਨਾਂ ਨੇ ਹੁਣ ਮੰਗਲ ਜਿਹੜਾ ਉਹਨਾਂ ਦਾ ਬੜਾ ਨੇੜਲਾ ਸੀ ਖੇਤੀਬਾੜੀ ਡਾਇਰੈਕਟਰ ਮੰਗਲ ਸੰਧੂ, ਉਹਨੂੰ ਬਲੀ ਦਾ ਬੱਕਰਾ ਬਣਾਤਾ, ਹੋਰ 5-7 ਅਫਸਰਾਂ ਨੂੰ ਬਲੀ ਦਾ ਬੱਕਰਾ ਬਣਾ ਕੇ ਤੇ ਮੁਆਵਜ਼ੇ ਦੀ ਰਾਸ਼ੀ ਆ ਜਿਹੜੀ ਉਹਨੂੰ ਵਧਾ ਕੇ ਕਿਸਾਨਾਂ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ।
ਹਾਂਜੀ।
ਪਰੰਤੂ ਜੋ ਕੁਝ ਵਾਪਰਨਾ ਸੀ, ਜੋ ਨੁਕਸਾਨ ਹੋਣਾ ਸੀ, ਉਹ ਹੋ ਚੁੱਕਾ, ਉਹਨੂੰ ਵਾਪਸ ਨਹੀਂ ਲਿਆਂਦਾ ਜਾ ਸਕਦਾ। ਸੋ ਦੂਜੇ ਪਾਸੇ ਹੁਣ ਉਹ ਇਹ ਚਾਹੁੰਦੇ ਨੇ ਕਿ ਇਹ ਜਿਹੜਾ ਸੌਦਾ ਸਾਧ ਵਾਲਾ ਮਾਮਲਾ ਜਿਹੜਾ ਹੁਣ ਉਹਨਾਂ ਦੇ ਗਲੇ ਦੀ ਹੱਡੀ ਬਣ ਗਿਆ ਕਿ ਜੇ ਉਹ ਉਸ ਪਾਸੇ ਜਾਂਦੇ ਨੇ ਤੇ ਉਧਰੋਂ ਮਰਦੇ ਨੇ, ਜੇ ਇਸ ਪਾਸੇ ਆਉਂਦੇ ਨੇ ਤੇ ਇੱਧਰੋਂ ਮਰਦੇ ਨੇ।
ਹਾਂਜੀ।
ਉਹ ਮਤਲਬ ਇਸ ਤਰ੍ਹਾਂ ਦੀ ਸਥਿਤੀ ਆ ਜਿਹੜੀ ਉਹਨਾਂ ਦੇ ਲਈ ਪੈਦਾ ਹੋ ਗਈ ਆ। ਸੋ ਇਸ ਲਈ ਉਹ ਚਾਹੁੰਦੇ ਨੇ ਕਿ ਇਹ ਮਾਮਲਾ ਜਿਹੜਾ ਇਹਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਠੰਡਾ ਕੀਤਾ ਜਾਵੇ।
ਜੀ।
ਸੋ ਸੁਖਬੀਰ ਬਾਦਲ ਨੇ ਪਹਿਲਾਂ ਮੱਕੜ ਨੂੰ ਤੇ ਸਿਰਸੇ ਨੂੰ ਭੇਜਿਆ ਕਿ ਜਾ ਕੇ ਸਿੰਘ ਸਾਹਿਬ ਨਾਲ ਗੱਲ ਕਰੋ, ਜਿਹੜਾ ਵੀ ਉਹ ਉਹਦੇ ਕੋਲ ਮਿਸ਼ਨ ਲੈ ਕੇ ਗਏ, ਫਿਰ ਖੁਦ ਆਪ ਵੀ ਪਹੁੰਚਿਆ ਉੱਥੇ, ਤਾਂ ਕਿ ਇਸ ਮਸਲੇ ਨੂੰ ਜਿੰਨੀ ਜਲਦੀ ਪ੍ਰਭਾਵੀ ਢੰਗ ਨਾਲ ਹੱਲ ਕੀਤਾ ਜਾਵੇ।
ਜੀ।
ਸੋ ਉਹਨਾਂ ਦੀ ਜਿਹੜੀ ਮਤਲਬ ਚਿੰਤਾ ਵਾ, ਉਹਨਾਂ ਦੀ ਘਬਰਾਹਟ ਆ, ਉਹਨਾਂ ਦਾ ਜਿਹੜਾ ਤੌਖਲਾ, ਉਹਦੇ ਕਾਰਨ ਇਹ ਗੱਲ ਬਿਲਕੁਲ ਸਾਫ਼ ਹੋ ਗਈ ਆ ਕਿ ਸੁਖਬੀਰ ਬਾਦਲ ਆ ਜਿਹੜਾ ਉਹਨੂੰ ਖੁਦ ਜਾ ਕੇ ਮਤਲਬ ਉੱਥੇ ਰਾਤ ਰਹਿਣਾ ਪਿਆ ਤੇ ਜੋ ਕੁਝ ਵੀ ਉੱਥੇ ਵਾਪਰਿਆ ਉਹਨੂੰ ਸਾਰੇ ਨੂੰ ਉਹਨੇ ਆਪਣੇ ਹੱਥਾਂ ਦੇ ਵਿੱਚ ਲੈ ਕੇ ਉਹਨੂੰ ਇਸ ਮਸਲੇ ਨੂੰ ਉਹ ਇਸ ਵੇਲੇ ਨਿਬੇੜਨ ਦੀ ਕੋਸ਼ਿਸ਼ ਕਰ ਰਿਹਾ। ਪਰੰਤੂ ਨਿਬੇੜੂਗਾ ਕਿਵੇਂ ਇਸ ਵੇਲੇ, ਕਿਉਂਕਿ ਉਹ ਜਿਹੜੀ ਅਸੀਂ ਗੱਲ ਕਰਦੇ ਹੁੰਦੇ ਹਾਂ ਕਿ ਉਹ ਜਿਹੜਾ ਚੱਕਰ ਵੀ ਉਹ ਆ ਜਿਹੜਾ ਉਹਦੇ ਵਿੱਚ ਫਸ ਗਏ ਨੇ ਬਾਦਲ ਇਸ ਵੇਲੇ, ਉਹਦੇ 'ਚ ਹੁਣ ਇਹਨਾਂ ਨੂੰ ਬਾਹਰ ਨਿਕਲਣ ਦਾ ਰਸਤਾ ਜਿਹੜਾ ਉਹ ਕੋਈ ਦਿਖਾਈ ਨਹੀਂ ਦੇ ਰਿਹਾ।
ਜੀ। ਹਾਂਜੀ।
ਸੋ ਕੁਦਰਤ ਆ ਜਿਹੜੀ ਉਹ ਵੀ ਬੇਅੰਤ ਹੈ। ਸੋ ਪਾਪ ਦਾ ਘੜਾ ਜਦੋਂ ਭਰਨਾ ਸ਼ੁਰੂ ਹੋ ਜਾਂਦਾ, ਇਹ ਮੈਂ ਸਮਝਦਾ ਕਿ ਇਹ ਕੁਦਰਤ ਦਾ ਉਸ ਪਾਸੇ ਇਹਨਾਂ ਤੋਂ ਚੁਕਵਾਇਆ ਗਿਆ ਕਦਮ ਆ। ਸੋ ਭਾਵੇਂ ਬੜੀ ਕੋਸ਼ਿਸ਼ ਇਹਨਾਂ ਵੱਲੋਂ ਕੀਤੀ ਜਾ ਰਹੀ ਆ, ਪਰੰਤੂ ਮੈਨੂੰ ਨਹੀਂ ਲੱਗਦਾ ਕਿ ਜਿਸ ਚੱਕਰ ਵੀ ਉਹਦੇ ਵਿੱਚ ਜਿਹੜਾ ਉਹਨਾਂ ਨੇ ਗੁਨਾਹ ਕਰ ਲਿਆ, ਜਿਹੜਾ ਉਹਨਾਂ ਨੇ ਪਾਪ ਕਰ ਲਿਆ ਸੌਦਾ ਸਾਧ ਦੀ ਮਾਫੀ ਵਾਲਾ, ਇਹਦੇ ਤੋਂ ਬਾਹਰ ਆ ਸਕਣਗੇ।
ਇਸ ਤੋਂ ਪਹਿਲਾਂ ਵੀ ਜਥੇਦਾਰਾਂ ਨੂੰ ਸਲਾਹ ਦੇਣ ਦੇ ਲਈ ਇੱਕ 17 ਮੈਂਬਰੀ ਸਲਾਹਕਾਰ ਕਮੇਟੀ ਦਾ ਗਠਨ ਕੀਤਾ ਹੋਇਆ ਹੈ, ਫਿਰ ਉਸ ਤੋਂ ਸਲਾਹ ਕਿਉਂ ਨਹੀਂ ਲਈ ਜਾਂਦੀ?
ਦੇਖੋ ਬੀਬਾ, ਇਹ ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਇੱਕ 17 ਮੈਂਬਰੀ ਸਲਾਹਕਾਰ ਕਮੇਟੀ ਹੈ ਜਿਹੜੀ ਉਹ ਜਥੇਦਾਰਾਂ ਨੂੰ ਸਲਾਹ ਦੇਣ ਦੇ ਲਈ ਵੀ ਜਦੋਂ ਵੀ ਕੋਈ ਧਾਰਮਿਕ ਮਾਮਲਾ ਉਹਨਾਂ ਦੇ ਸਾਹਮਣੇ ਆਉਂਦਾ ਵਾ, ਉਹਨਾਂ ਦੇ ਵਿਚਾਰਨ ਲਈ ਆਉਂਦਾ, ਤੇ ਉਹ ਸਲਾਹਕਾਰ ਕਮੇਟੀ ਤੋਂ ਮਤਲਬ ਉਹ ਸਲਾਹ ਲੈ ਕੇ ਉਹ ਤੋਂ ਬਾਅਦ ਉਹ ਫੈਸਲਾ ਕਰਨ। ਸੋ ਹੁਣ ਤੱਕ ਜੋ ਕੁਝ ਸਾਡੇ ਸਾਹਮਣੇ ਆਇਆ ਕਿ ਜਦੋਂ ਵੀ ਜਥੇਦਾਰਾਂ ਨੇ ਉਹ ਸਲਾਹਕਾਰ ਕਮੇਟੀ ਦੀ ਮੀਟਿੰਗ ਬੁਲਾਈ ਆ, ਉਹਨੇ 17 ਦੇ 17 ਤਾਂ ਨਹੀਂ ਤਾਂ ਘੱਟੋ ਘੱਟ 10 ਮੈਂਬਰ ਜ਼ਰੂਰ ਹਾਜ਼ਰ ਹੁੰਦੇ ਰਹੇ ਆ, ਪਰੰਤੂ ਕਦੇ ਵੀ ਇਸ ਤਰ੍ਹਾਂ ਦਾ ਫੈਸਲਾ ਸਾਡੇ ਸਾਹਮਣੇ ਨਹੀਂ ਆਇਆ ਜਿਹਦੇ ਵਿੱਚ ਜਥੇਦਾਰਾਂ ਨੇ ਕਦੇ ਇਸ ਗੱਲ ਦਾ ਅਹਿਸਾਸ ਕਰਵਾਇਆ ਹੋਵੇ ਕੌਮ ਨੂੰ ਕਿ ਆਹ ਸਲਾਹ ਵਾ ਜਿਹੜੀ ਅਸੀਂ ਸਲਾਹਕਾਰ ਕਮੇਟੀ ਤੋਂ ਲੈ ਕੇ ਉਸ ਤੋਂ ਬਾਅਦ ਇਹ ਫੈਸਲਾ ਜਿਹੜਾ ਦਿੱਤਾ।
ਜੀ।
ਇਹਦਾ ਮਤਲਬ ਜਥੇਦਾਰਾਂ ਨੇ ਉਸ ਸਲਾਹਕਾਰ ਕਮੇਟੀ ਨੂੰ ਕਦੇ ਕੋਈ ਮਹੱਤਤਾ ਨਹੀਂ ਦਿੱਤੀ।
ਨਹੀਂ ਦਿੱਤੀ।
ਸੋ ਅੱਜ ਦੀ ਤਰੀਕ ਦੇ ਵਿੱਚ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਕਿ ਜਦੋਂ ਜਥੇਦਾਰ ਐਡਾ ਵੱਡਾ ਫੈਸਲਾ ਲੈਣ ਲੱਗੇ ਸੀ, ਭਾਵੇਂ ਕਿ ਅਸੀਂ ਇਹ ਗੱਲ ਜਾਣਦੇ ਹਾਂ ਕਿ ਜਥੇਦਾਰਾਂ ਨੇ ਤਾਂ ਫੈਸਲਾ ਲਿਆ ਹੀ ਨਹੀਂ, ਉਹਨਾਂ ਤੋਂ ਤਾਂ ਕਰਵਾਇਆ ਗਿਆ, ਉਹਨਾਂ ਤੋਂ ਤਾਂ ਕਹਾਇਆ ਗਿਆ, ਸੋ ਉਹਨਾਂ ਤੋਂ ਬੁਲਵਾਇਆ ਗਿਆ, ਉਹਨਾਂ ਦਾ ਤਾਂ ਆਪਣਾ ਫੈਸਲਾ ਹੀ ਨਹੀਂ ਸੀ ਇਹ।
ਹਾਂਜੀ
ਸੋ ਉਹਨਾਂ ਨੇ ਫਿਰ ਸਲਾਹ ਕੀਹਤੋਂ ਲੈਣੀ ਸੀ? ਪਰੰਤੂ ਦੂਸਰੇ ਪਾਸੇ ਮਤਲਬ ਇੱਕ ਸਵਾਲ ਜ਼ਰੂਰ ਖੜਾ ਹੁੰਦਾ ਕਿ ਜਦੋਂ ਜਥੇਦਾਰਾਂ ਕੋਲ ਸਲਾਹਕਾਰ ਕਮੇਟੀ ਹੈ ਸੀ ਪਹਿਲਾਂ ਮੌਜੂਦ ਆ, ਤੇ ਉਹਨਾਂ ਨੇ ਇਹ ਐਡਾ ਵੱਡਾ ਫੈਸਲਾ ਲੈਣ ਤੋਂ ਪਹਿਲਾਂ ਉਹਦੀ ਸਲਾਹ ਕਿਉਂ ਨਹੀਂ ਲਈ?
ਜੀ ਜੀ।
ਸੋ ਕਿਉਂ ਨਹੀਂ ਲਈ, ਉਹਦਾ ਜਵਾਬ ਤਾਂ ਸਾਡੇ ਕੋਲ ਹੈਗਾ ਹੀ ਆ ਕਿ ਕਿਉਂਕਿ ਜਥੇਦਾਰਾਂ ਨੂੰ ਤਾਂ ਸੋਚਣ ਦਾ, ਵਿਚਾਰਨ ਦਾ ਕਿਸੇ ਨੇ ਸਮਾਂ ਨਹੀਂ ਦਿੱਤਾ ਤੇ ਉਹਨਾਂ ਤੋਂ ਤਾਂ ਸਿਰਫ ਇਹ ਫੈਸਲਾ ਕਰਵਾਇਆ ਗਿਆ, ਉਹਨਾਂ ਤੇ ਠੋਸਿਆ ਗਿਆ। ਪਰੰਤੂ ਦੂਸਰੇ ਪਾਸੇ ਜਿਹੜਾ ਤੁਸੀਂ ਸਵਾਲ ਕੀਤਾ, ਉਹ ਸਵਾਲ ਬਿਲਕੁਲ ਵਾਜਬ ਆ ਕਿ ਜਦੋਂ ਸਲਾਹਕਾਰ ਕਮੇਟੀ ਹੈਗੀ ਸੀ ਫਿਰ ਉਹ ਤੋਂ ਸਲਾਹ ਕਿਉਂ ਨਹੀਂ ਲਈ ਗਈ, ਤੇ ਹੁਣ ਇਹ ਜਿਹੜੀ ਨਵੀਂ ਸਲਾਹਕਾਰ ਕਮੇਟੀ ਬਣਾਈ ਗਈ ਆ ਫਿਰ ਇਹਦੀ ਸਲਾਹ ਕੀ ਕਰੂਗੀ?
ਬਿਲਕੁਲ।
ਸੋ ਇਹਦਾ ਜਿਹੜੇ ਆਪਾਂ ਪਹਿਲਾਂ ਗੱਲ ਕੀਤੀ ਆ ਕਿ ਆਖਰ ਨੂੰ ਜਿਹੜਾ ਮੁੱਦਾ ਹੈ ਜਿਹੜਾ ਉਹ ਸਿਰਫ ਇਹੀ ਆ ਕਿ ਇਸ ਵੇਲੇ ਜਿਹੜੇ ਸਿੱਖਾਂ ਦਾ ਰੋਹ ਤੇ ਰੋਸ ਉਬਾਲੇ ਮਾਰ ਰਿਹਾ, ਉਹਨੂੰ ਠੰਡਾ ਕਰਨ ਲਈ, ਉਹਦੇ ਤੇ ਛਿੱਟੇ ਮਾਰਨ ਦੇ ਲਈ ਸਲਾਹਕਾਰ ਕਮੇਟੀ ਦਾ ਗਠਨ ਕਰ ਦਿਓ ਤੇ ਇਸ ਗੱਲ ਦਾ ਪ੍ਰਚਾਰ ਕਰੋ ਕਿ ਇਹ ਜਿਹੜਾ ਸੌਦਾ ਸਾਧ ਦੀ ਮਾਫੀ ਦਾ ਮੁੱਦਾ, ਇਹਦੇ ਤੇ ਪੁਨਰ ਵਿਚਾਰ ਹੋ ਰਿਹਾ ਤੇ ਇਹ ਜਿਸ ਤਰ੍ਹਾਂ ਦਾ ਵੀ ਮਤਲਬ ਫੈਸਲਾ ਆਊਗਾ ਉਹ ਕਰ ਦਿੱਤਾ ਜਾਊਗਾ ਤਾਂ ਕਿ ਕੌਮ ਸ਼ਾਂਤ ਹੋ ਜੇ ਤੇ 2017 ਲੰਘ ਜੇ। ਸਿਰਫ ਇਸ ਤੋਂ ਇਲਾਵਾ ਹੋਰ ਕੁਝ ਨਹੀਂ।
ਸਰਕਾਰ ਇਸ ਮੁੱਦੇ ਨੂੰ ਸ਼ਾਂਤ ਕਰਨ ਦੇ ਲਈ ਭਾਵੇਂ ਜੋ ਮਰਜ਼ੀ ਕਦਮ ਉਠਾਈ ਜਾਵੇ, ਪਰੰਤੂ ਤੁਸੀਂ ਕੋਈ ਕੌਮ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ, ਹੁਣ ਸਮੱਸਿਆ ਸਾਡੇ ਸਾਹਮਣੇ ਜਿਹੜੀ ਖੜੀ ਹੈ ਕਿ ਇਸ ਵੇਲੇ ਕੌਮ ਦੇ ਵਿੱਚ ਇਸ ਫੈਸਲੇ ਨੂੰ ਲੈ ਕੇ ਪੂਰੀ ਤਰ੍ਹਾਂ ਰੋਹ ਵੀ ਹੈ ਤੇ ਰੋਸ ਵੀ ਹੈ, ਪਰੰਤੂ ਦੂਸਰੇ ਪਾਸੇ ਇਹ ਹੈ ਕਿ ਇਸ ਮੁੱਦੇ ਦਾ ਹੱਲ ਕੀ ਹੈ।
ਹਾਂਜੀ।
ਸੋ ਇੱਕ ਪਾਸੇ ਗੱਲ ਕੀਤੀ ਜਾਂਦੀ ਹੈ ਕਿ ਸਰਬੱਤ ਖਾਲਸਾ ਜਿਹੜਾ ਉਹ ਬੁਲਾਇਆ ਜਾਊਗਾ, ਸਰਬੱਤ ਖਾਲਸਾ ਜਿਹੜਾ ਉਹ ਨਵੇਂ ਪੰਜ ਜਥੇਦਾਰਾਂ ਦੀ ਇਹ ਜਿਹੜੀ ਨਿਯੁਕਤੀ ਆ ਉਹ ਕਰ ਦੂਗਾ। ਉਹ ਜਥੇਦਾਰ ਨੇ ਜਿਹੜੇ, ਉਹਨਾਂ ਦਾ ਕਾਰਜ ਖੇਤਰ ਕੀ, ਉਹ ਕਿੱਥੇ ਬੈਠ ਕੇ ਕੰਮ ਕਰਨਗੇ, ਉਹਨਾਂ ਦੇ ਜਿਹੜਾ ਉਹਨਾਂ ਦੇ ਉਹ ਫੈਸਲਾ ਕਰਨਗੇ ਉਹਨੂੰ ਪ੍ਰਵਾਨ ਕੌਣ ਕਰੂਗਾ, ਉਹਨੂੰ ਸਿਰੇ ਕਿਵੇਂ ਚੜਾਇਆ ਜਾਊਗਾ। ਸੋ ਇਸ ਤਰ੍ਹਾਂ ਦੀਆਂ ਸਾਡੇ ਸਾਹਮਣੇ ਬਹੁਤ ਸਾਰੀਆਂ ਸਮੱਸਿਆ ਨੇ। ਇਸ ਵੇਲੇ ਜਿਹੜੀ ਮੈਂ ਸਮਝਦਾ ਕਿ ਕੌਮ ਦੇ ਸਾਹਮਣੇ ਜਿਹੜੀ ਅਸੀਂ ਬਾਰ-ਬਾਰ ਇੱਕ ਗੱਲ ਕਰ ਰਹੇ ਹਾਂ ਕਿ ਸਭ ਤੋਂ ਪਹਿਲੀ ਬਾਦਲਾਂ ਦੀ ਗੁਲਾਮੀ ਆ ਜਿਹੜੀ, ਉਹਨੂੰ ਗਲੋਂ ਲਾਹੁਣ ਦਾ ਸਭ ਤੋਂ ਸਾਡੇ ਕੋਲ ਪਹਿਲਾ ਜਿਹੜਾ ਗੱਲ ਆ, ਜਿਹੜਾ ਸਾਡਾ ਮੁੱਖ ਮਿਸ਼ਨ ਆ ਕਿ ਜਦੋਂ ਤੱਕ ਬਾਦਲਾਂ ਦੀ ਗੁਲਾਮੀ ਕੌਮ ਦੇ ਗਲੋਂ ਨਹੀਂ ਲਹਿੰਦੀ, ਉਦੋਂ ਤੱਕ ਕਿਧਰੇ ਵੀ ਕੁਝ ਜਿਹੜਾ ਸੁਧਾਰਨ ਵਾਲਾ ਜਾਂ ਸੁਧਰਨ ਵਾਲਾ ਉਹਦੀ ਕੋਈ ਸੰਭਾਵਨਾ ਨਹੀਂ। ਸੋ ਇਹ ਇਸ ਵੇਲੇ ਜਿਹੜੀ ਸਥਿਤੀ ਪੈਦਾ ਹੋਈ ਹੈ, ਠੀਕ ਹੈ ਕਿ ਕੌਮ ਦੇ ਮਨਾਂ ਦੇ ਵਿੱਚ ਇਹ ਜਥੇਦਾਰਾਂ ਪ੍ਰਤੀ ਰੋਹ ਵੀ ਆ ਤੇ ਰੋਸ ਵੀ ਆ, ਉਹ ਸਾਡੇ ਸਾਹਮਣੇ ਆ ਹੀ ਰਿਹਾ ਜੋ ਕੁਝ ਰੋਜ਼ਾਨਾ ਵਾਪਰ ਰਿਹਾ।
ਹਾਂਜੀ
ਪਰੰਤੂ ਦੂਸਰੇ ਪਾਸੇ ਕਿਉਂਕਿ ਕੌਮ ਦੇ ਜਿਹੜੇ ਸਿਧਾਂਤ ਨੇ, ਕੌਮ ਦੇ ਜਿਹੜੀਆਂ ਪਰੰਪਰਾਵਾਂ ਨੇ, ਕੌਮ ਦੀ ਜਿਹੜੀ ਮਰਿਆਦਾ, ਉਹਦਾ ਇੱਕ ਅਨੁਸ਼ਾਸਨ ਆ, ਉਸ ਅਨੁਸ਼ਾਸਨ ਦੇ ਵਿੱਚ ਰਹਿ ਕੇ ਇਹ ਸਾਰੇ ਫੈਸਲੇ ਨੇ ਜਿਹੜੇ ਉਹ ਲਏ ਜਾਂਦੇ ਨੇ।
ਜੀ
ਸੋ ਇਸ ਵੇਲੇ ਕੌਮ ਨੂੰ ਸਭ ਤੋਂ ਵੱਡੀ ਗੱਲ ਆ ਕਿ ਅਸੀਂ ਕਿਸੇ ਤਰ੍ਹਾਂ ਦੀ ਕੋਈ ਭਰਾ ਮਾਰੂ ਜੰਗ ਆ ਜਿਹੜੀ ਉਹ ਸ਼ੁਰੂ ਨਾ ਕਰ ਬੈਠੀਏ।
ਹਾਂਜੀ
ਦੂਸਰੀ ਗੱਲ ਇਹ ਆ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵ ਉੱਚਤਾ ਜਿਹੜੀ ਉਹਦੀ ਰਾਖੀ ਆ ਜਿਹੜੀ ਉਹ ਹਰ ਹੀਲੇ ਕਰਨੀ ਆ। ਤੀਸਰੀ ਗੱਲ ਇਹ ਆ ਕਿ ਕੌਮ ਦੇ ਵਿੱਚ ਕਿਉਂਕਿ ਕਿਤੇ ਨਾ ਕਿਤੇ ਇਹ ਗੱਲ ਜੁੜੀ ਹੋਈ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਜੇ ਅਸੀਂ ਆਜ਼ਾਦ ਪ੍ਰਭੂ ਸੱਤਾ ਸਥਾਪਿਤ ਕਰਦੇ ਹਾਂ ਤੇ ਉਸ ਆਜ਼ਾਦ ਪ੍ਰਭੂ ਸੱਤਾ ਦਾ ਮਤਲਬ ਇਹ ਹੈ ਕਿ ਉੱਥੋਂ ਜੋ ਕੁਝ ਹੋਣਾ ਹੈ, ਜੋ ਸਿੱਖੀ ਸਿਧਾਂਤ ਨੇ, ਭਾਵੇਂ ਉਹ ਗੁਰਬਾਣੀ ਦੇ ਅਨੁਸਾਰ, ਗੁਰਬਾਣੀ ਦੀ ਸੇਧ ਅਨੁਸਾਰ, ਪਰੰਤੂ ਫਿਰ ਵੀ ਕਿਤੇ ਨਾ ਕਿਸੇ ਮਨੁੱਖ ਨੇ ਅਗਵਾਈ ਜ਼ਰੂਰ ਕਰਨੀ ਆ ਕੌਮ ਦੀ। ਸੋ ਇਸ ਸਾਰੇ ਪਾਸੇ ਕੌਮ ਨੂੰ ਜ਼ਰੂਰ ਸੋਚਣਾ ਪਊਗਾ ਕਿ ਕੌਮ ਨੇ ਜਿਹੜਾ ਫੈਸਲਾ ਲੈਣਾ, ਉਸ ਫੈਸਲੇ ਤੋਂ ਬਾਅਦ ਹਾਲਾਤ ਕੀ ਕਰਵਟ ਲੈਣਗੇ। ਸੋ ਸਾਨੂੰ ਉਸ ਪਾਸੇ ਜ਼ਰੂਰ ਤੁਰਨਾ ਚਾਹੀਦਾ। ਜਿਹੜਾ ਸਾਡਾ ਪਹਿਲਾ ਮਿਸ਼ਨ ਆ ਕਿ ਬਾਦਲਾਂ ਦੀ ਗੁਲਾਮੀ ਆ ਜਿਹੜੀ, ਉਹਨੂੰ ਗਲੋਂ ਲਾਹਿਆ ਜਾਵੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਆਜ਼ਾਦ ਪ੍ਰਭੂ ਸੱਤਾ ਜਿਹੜੀ, ਉਹਨੂੰ ਸਥਾਪਿਤ ਕੀਤਾ ਜਾਵੇ, ਤਾਂ ਕਿ ਕੌਮ ਇੱਕ ਨਿਸ਼ਾਨ ਥੱਲੇ, ਇੱਕ ਵਿਧਾਨ ਥੱਲੇ, ਇੱਕ ਸੰਵਿਧਾਨ ਥੱਲੇ ਇਕੱਠੀ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਵਿੱਚ, ਜਿਹੜੀ ਮੈਂ ਵਾਰ-ਵਾਰ ਗੱਲ ਕੀਤੀ ਆ ਕਿ ਜਿਸ ਮਿਸ਼ਨ ਨੂੰ ਲੈ ਕੇ ਗੁਰੂ ਸਾਹਿਬ ਨੇ ਸਾਨੂੰ ਸਰਦਾਰੀ ਬਖਸ਼ੀ ਸੀ, ਅਸੀਂ ਇਹ ਨਿੱਕਾ ਜਿਹਾ ਖਿੱਤਾ ਜਿਹੜਾ ਇਹ ਸਾਡੇ ਲਈ ਨਹੀਂ ਹੈਗਾ। ਕੌਮ ਨੇ ਵਿਸ਼ਵ ਦੀ ਸਰਦਾਰੀ ਕਰਨੀ ਆ, ਸਾਨੂੰ ਉਸ ਸੇਧ ਵੱਲ ਤੁਰਨ ਦੀ ਲੋੜ ਆ। ਸੋ ਮੈਂ ਸਮਝਦਾ ਕਿ ਬੜਾ ਗੰਭੀਰ ਜਿਹੜੀ ਸਥਿਤੀ ਪੈਦਾ ਹੋਈ ਆ, ਬੜਾ ਗੰਭੀਰ ਸਮਾਂ ਪੈਦਾ ਹੋਇਆ। ਕੌਮ ਨੂੰ ਬੜੀ ਸੋਚ ਦੇ ਨਾਲ, ਸੂਝ ਦੇ ਨਾਲ, ਇੱਕ ਸੁਰਤਾ ਦੇ ਨਾਲ ਫੈਸਲੇ ਨੇ ਜਿਹੜੇ ਇਸ ਤਰ੍ਹਾਂ ਦੇ ਲੈਣੇ ਚਾਹੀਦੇ ਨੇ ਜਿਹਦੇ ਨਾਲ ਕੌਮ 'ਚ ਏਕਾ ਵੀ ਵਧੇ, ਇਤਫਾਕ ਵੀ ਵਧੇ ਅਤੇ ਕੌਮ ਚੜ੍ਹਦੀ ਕਲਾ ਦੀ ਭਾਵਨਾ ਨਾਲ ਆਪਣੇ ਮਿਸ਼ਨ ਦੀ ਪੂਰਤੀ ਵੱਲ ਅੱਗੇ ਵਧੇ।
ਜੀ। ਨਾਗਪੁਰ ਤਖਤ ਦੀ ਗੁਲਾਮੀ ਨੂੰ ਸਵੀਕਾਰਦਿਆਂ ਤੇ ਸੌਦਾ ਸਾਧ ਨੂੰ ਖੁਸ਼ ਕਰਨ ਦੇ ਲਈ ਜੋ ਜਥੇਦਾਰਾਂ ਨੂੰ ਹਥਿਆਰ ਬਣਾ ਕੇ ਬਾਦਲ ਕੇ ਗੁਨਾਹ ਕਰ ਬੈਠੇ, ਉਸ ਦੀ ਭਰਪਾਈ ਉਹ ਕਦੇ ਨਹੀਂ ਕਰ ਸਕਦੇ। ਹੁਣ ਭਾਵੇਂ ਆਪਣੀਆਂ ਗਲਤੀਆਂ ਤੇ ਪਰਦਾ ਪਾਉਣ ਲਈ ਉਹ ਕਿਸੇ ਦੀ ਮਰਜ਼ੀ ਬਲੀ ਦੇ ਦੇਣ, ਪਰੰਤੂ ਜੋ ਸਿੱਖ ਕੌਮ ਦੇ ਵਿੱਚ ਰੋਹ ਤੇ ਰੋਸ ਭਖਿਆ ਹੈ, ਉਸ ਨੂੰ ਸ਼ਾਂਤ ਕਰਨਾ ਸੌਖਾ ਨਹੀਂ, ਕਿਉਂਕਿ ਸੂਰਜ ਦੀ ਰੋਸ਼ਨੀ ਨੂੰ ਚਾਦਰ ਦੇ ਨਾਲ ਕਦੇ ਲੁਕੋਇਆ ਨਹੀਂ ਜਾ ਸਕਦਾ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।